ਵਾਜ ਕੋ ਸਾਹਿਬ ਜੀਓ ਪਾਛੇ ਦਸਨੀ ਕਬੋ ਆਰਥ ਦੇ ਜਤੀ ਚਾ ਕਈ ਹਮਰੇ ਕਰੋ ਹਾਸ ਤੇ ਰੱਛਾ ਪੂਰਣ ਹੋਏ ਚਿਤ ਕੇ ਇਛਾ ਤਾ ਚਨਨ ਨਮਰ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਿ ਪਾਰ ਹਮਰੇ ਦੋਸਤ ਸਦਾ ਤੂ ਕਾ ਹੋ ਆਭਾ ਸੁਖੇ ਬਸੈ ਮੂਲ ਪਰਵਾਹ ਸੇਵਕ ਸਿਖ ਸੁਭਰਾ ਕਰਤਾ ਮੂਰਖਾ ਰਜ ਕਰਦਾ ਕਰੀਐ ਸਭ ਬੈਰਨ ਕੋ ਆਤ ਸੰਗਰੀਐ ਪੂਰਨ ਹੋਇ ਆਪਾਰੀ ਆਸਾ ਤੋਰਾ ਬਧਨ ਕੇ ਅਹ ਤਿਆਸਾ ਅਨਿਨਛਾੜ ਕੋਈ ਅਵਰੜਾ ਤੈਉਂ ਜੋ ਪਰਚਾਹ ਮਸ ਤੂਤ ਪਾਉ ਮੋ ਸੇਵਕ ਸਿਖ ਕੰਬਾਰ ਤਾਰੀਐ ਜੋ ਹੰਜਮ ਸਤਰਾ ਮਾਰੇ ਮਾਰੀਐ ਆਵਹਾਜੈ ਮੋਜੁ ਬਰੀਐ ਬਨਕਾਰ ਕਰਤਾਰੁ ਦਿਵਰੀਐ ਉਜੋ ਸਦਾ ਮਾਰਿ ਕਛਾ ਸਿਰਿ ਅਸਤੁਜ ਜੋ ਕਰਹਿ ਰਖਾ ਰਾਖਿ ਰੋਮੈ ਰਖਣਹਾਰੈ ਸਭ ਸੰਤ ਸਹਾਰੇ ਤਿਆਰੇ ਧੀਰ ਬੰਧਾ ਜਸਤੁਰਿ ਅਹੰਤਾ ਤੁਮੁ ਦੇਵ ਚ ਕਰਦਾ ਸੁਪੰਤਾ ਕਾਲ ਪਾਏ ਬ੍ਰਹਮਾ ਬਗਵਤਰਾ ਕਾਲ ਪਾਏ ਸ਼ਿਵ ਜੋ ਅਵਤਾਰ ਕਾਲ ਪਾਏ ਗੁਰ ਬਿਸ਼ਨ ਪ੍ਰਕਾਸ਼ ਸਗਲ ਕਾਰਕ ਕੀਆ ਤਪੱਸਾ ਜਮਨ ਕਾਲ ਜੋਗੀ ਸੰਕੀਓ ਮੇਦਰਾਜਾ ਬ੍ਰਹਮਾ ਜੁਥੀਓ ਜਮਨ ਕਾਲ ਸਭ ਦੁਖ ਸਵਾਰਾ ਨਮਸਕਾਰ ਹਰਿ ਤਾਰੇ ਹਮਾ ਜਗਨ ਕਾਲ ਸਭ ਜਗਤ ਬਣਾਇਓ ਦੇਵ ਤਹ ਤ ਦਸ਼ਨ ਅਪਜਾਇਓ ਆਤਮ ਤ ਕਰਤਾਰਾ ਸੋਏ ਗੁਰੂ ਸਮਝੋ ਅਮਾਰ ਨਮਸਕਾਰ ਤੇ ਸ੍ਰੀ ਕੋ ਅਮਾਰੀ ਜਗਤ ਪ੍ਰਜਾ ਜਨ ਆਪ ਸਹਾਰੀ ਸਿਵ ਕਰ ਕੋ ਸਭ ਗੁਣ ਸੁਹ ਦੀਓ ਸਤਰਨ ਕੋ ਪਲ ਮੋਮ ਬਜਕੀਓ ਕਾਰ ਕਰ ਕੇ ਅੰਤਰ ਕੀ ਜਾਣਤ ਭਰੇ ਬੁਰ ਕੀ ਪੀ ਅਪਸ਼ਾਨਤ ਜਿਤਿਤ ਕੁੰਚਰ ਅਤੁੱਲਾ ਸਭ ਪਰ ਕਿਰਪਾ ਅਸ਼ਟ ਕਰ ਕੁੰਦਲ ਸੰਤਨ ਸੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਤੀਰ ਪਸ਼ਾਨੇ ਕੜ ਕਰ ਕੇ ਪੜ ਪੜ ਕੀ ਜਾਨੈ ਜਬ ਹਦ ਕਰਿ ਕਰਾ ਕਰਤਾਰਾ ਜਾ ਤਾਰੇ ਤਿਤਵ ਦੇ ਅਪਾਰ ਜਦ ਅਕਰਕ ਕਰ ਤੂੰ ਕਬਹ ਤਮ ਮੈਂ ਬਲਤ ਤੇਰ ਧਰਸਨ ਦੇ ਤੇ ਬਦਨ ਸ੍ਰਿਸ਼ ਸੁ ਸੰਤਾਰੈ ਆਪਾ ਪੜੀ ਬੋਝ ਉਚਾਰੈ ਤੁਮ ਸਭੇ ਤੇ ਰਖ ਨਰਾਣ ਮਾ ਜਾਣਤ ਭੇਦ ਭੀ ਦਰਿਆ ਨੰਮ ਨਰਮ ਕਾ ਤ੍ਰਿਵ ਕਾ ਕਰ ਲੰ ਨ ਆਧ ਨਿਦ ਨਾਦ ਅ ਸੰਭਰ ਕਾ ਬੋੜ ਚਾਰਤ ਬਿਧਾ ਜਾਪ ਦੇਵਨ ਪਾਵਤ ਬਿਧਾ ਤਾਂ ਕੋ ਕਰ ਪਾਹਣ ਅਣਵਾਨ ਕਾ ਮਾ ਬੋੜ ਕਸ ਤੇਦਨਾ ਜਾਣਤ ਮਾ ਦੇਵ ਕੋ ਕਹਿਤ ਸਦਾ ਸੇਵਾ ਕਰ ਕਾ ਜੀਨਤ ਨਾ ਤੇਵ ਆਪਾ ਪੜੀ ਪੁਦਰਾ ਜੀਤੀ ਪਰਣਤ ਬਿਰਪਣ ਤੋ ਹੈ ਤੇਤੀ ਤਮਨ ਲਖਾਨ ਜਏ ਪਸਾਰ ਕਿਹ ਬਦਸਜਾ ਪ੍ਰਥਮ ਸੂਸਾਰ ਇਕੈ ਰੂਪ ਹੋ ਸੁਰੂਪਾ ਅਰੰਕ ਕੈ ਹੋ ਰਾਕੇ ਭੂਪਾ ਹੰਡਾ ਜਿਰਜ ਸਿਤਜ ਕੇਨੀ ਉਤਪਤ ਖਾਨ ਬਾਰ ਰਚ ਤੀਨੇ ਕਉਂ ਫੂਲ ਰਾਜਨ ਬਠਾ ਕਉਂ ਸੰਬਟ ਕਹੋ ਸ਼ੰਕਰ ਕਿਠਾ ਸਗਰੀ ਸ੍ਰੇਧ ਦਿਖਾਏ ਚੰਪ ਬਾਦ ਦੁਗਾ ਦਸ ਰੂਪ ਤਸਯਤ ਅਬਰਥਾ ਬਦੀ ਤੁਮ ਕਰੋ ਸਿਖਵਾਰੇ ਸਿਖ ਸੰਗਰੋ ਦੁਸਤ ਜਤੇ ਤੁਮ ਤਪਤਾ ਸਬਦ ਮਲੇਸ਼ ਕਰੋ ਰਣ ਘਤ ਦੇ ਅਚਿਤ ਸਰਣੀ ਕਰ ਤਿਰਕੇ ਦੁਸਤ ਦੁਗਤ ਹਾਰ ਪਰਗਜਨ ਮਨ ਭਗ ਪਰੇ ਚਹਾਰ ਤਿਲਕੇ ਤੂੰ ਸਖਲ ਸਭ ਟਾਲੇ ਜੋ ਕਲ ਕੋ ਇਕ ਬਾਦ ਤੇ ਆਏ ਹੈ ਤਰ ਕੇ ਕਾਲ ਇਕ ਤਨ ਅਰਥਾ ਹੋਏ ਤਵੇ ਸਭ ਕਲ ਦੋਸਤ ਰਸਤ ਤਨੇ ਤਤ ਕਲਾ ਕਿਰਪਾ ਦੇਸਤ ਤਨ ਜਾਏ ਹਰ ਹੋ ਤੱਕ ਤਾਪਤਨ ਕਰੇ ਤੇ ਸਤ ਕਰਮ ਸਭੋਈ ਦੁਸ਼ਟ ਸਾਖਿ ਸਰ ਸਕੇ ਨਾ ਕੋਈ ਏਕ ਬਾਣ ਜਿਦ ਤੁਮੈ ਸੰਭਾਰ ਕਾਲphas ਤੇ ਤਰ ਬਰ ਜਿਨ ਨਰਨਾਨੁ ਤਿਹਾਰੁ ਕਹ ਦਾਰਗ ਦੁਸ਼ਟ ਦੋਖ ਤੇ ਖੜਗ ਕੇਤਬੈ ਸਰਣ ਤੇਹਾਰੀ ਆਪ ਹਥ ਦੇ ਲੈ ਹੋਏ ਬਾਨੀ ਸਰਬ ਤੋਂ ਸਹਾਈ ਦਸਤਖਤ ਤੇ ਲੈ ਹੋ ਬਚਾਈ ਖੜਗ ਕੇਤਬੈ ਸਰਣ ਤੇਹਾਰੀ ਆਪ ਹਰਤ ਜੈ ਹੋ ਗਾਈ ਸਰਬ ਥੋਲ ਹੋ ਬੋ ਸਹਾਈ ਦਸਤ ਦੂਖ ਤੇ ਲੇ ਹੋ ਬਚਾਈ ਵਾਹਿਗੁਰੂ ਜਿੱਤ ਕਾ ਖਰਸਾ ਵਾਹਿਗੁਰੂ ਜਿੱਤ ਕੀ ਫਤਹਿ